ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
PUNJAB LIVE eighty-eight channel ਤੇ ਤੁਹਾਡਾ ਸਵਾਗਤ ਹੈ। ਕ੍ਰਿਸਚੀਅਨ ਯੁਵਾ ਮੋਰਚਾ ਪੰਜਾਬ ਦੇ ਚੇਅਰਮੈਨ ਡਾਕਟਰ ਇੰਦਰਿਆਂਸ ਹੰਸ, ਕੌਂਸਲਰ ਧਾਰੀਵਾਲ ਅਤੇ ਪੰਜਾਬ ਪ੍ਰਧਾਨ ਲਾਭਾ ਮਸੀਹ ਆਲੋਵਾਲ ਦੀ ਅਗਵਾਈ ਹੇਠ ਡਡਵਾਂ ਚੌਂਕ ਧਾਰੀਵਾਲ ਵਿੱਚ ਧਰਨਾ ਲਗਾ ਕੇ ਆਵਾਜਾਈ ਠੱਪ ਕੀਤੀ ਅਤੇ ਪੰਜਾਬ ਸਰਕਾਰ ਵਿਰੁੱਧ ਨਾਅਰੇਬਾਜ਼ੀ ਕੀਤੀ ਗਈ। ਇਸ ਮੌਕੇ ਤੇ ਕ੍ਰਿਸਚੀਅਨ ਯੁਵਾ ਮੋਰਚਾ ਪੰਜਾਬ ਦੇ ਆਗੂਆਂ ਅਤੇ ਹਿਊਮਨ ਰਾਈਟ ਸੁਰੱਖਿਆ ਸੁਸਾਇਟੀ ਪੰਜਾਬ ਪ੍ਰਧਾਨ ਇੰਜੀਨੀਅਰ ਜੇਪੀ ਸਿੰਘ ਨੇ ਦੱਸਿਆ ਕਿ ਧਾਰੀਵਾਲ ਤੋਂ ਕੋਟ ਸੰਤੋਖ ਰਾਏ ਤੱਕ ਕਰੀਬ ਚਾਰ ਕਿਲੋਮੀਟਰ ਸੜਕ ਦੀ ਖਸਤਾ ਹਾਲਤ ਹੈ, ਜਿੱਥੇ ਰੋਜ਼ਾਨਾ ਹੀ ਹਾਦਸੇ ਹੁੰਦੇ ਰਹਿੰਦੇ ਹਨ, ਜਦ ਕਿ ਸਰਕਾਰ ਅਤੇ ਪ੍ਰਸ਼ਾਸਨ ਕੁੰਭਕਰਨ ਦੀ ਨੀਂਦ ਸੁੱਤਾ ਹੋਇਆ ਹੈ। ਬੁਲਾਰਿਆਂ ਨੇ ਪੰਜਾਬ ਸਰਕਾਰ ਅਤੇ ਪ੍ਰਸ਼ਾਸਨ ਨੂੰ ਚੇਤਾਵਨੀ ਦਿੱਤੀ ਕਿ ਜੇਕਰ ਵੀਹ ਫਰਵਰੀ ਤੱਕ ਧਾਰੀਵਾਲ ਤੋਂ ਕੋਟ ਸੰਤੋਖ ਰਾਏ ਤੱਕ ਡਡਵਾਂ ਰੋਡ ਸੜਕ ਨਾ ਬਣਾਈ ਗਈ ਤਾਂ ਹੋਰ ਜਥੇਬੰਦੀਆਂ ਦੇ ਸਹਿਯੋਗ ਨਾਲ ਡਡਵਾਂ ਚੌਂਕ ਧਾਰੀਵਾਲ ਵਿਖੇ ਪੱਕਾ ਧਰਨਾ ਲਗਾ ਦਿੱਤਾ ਜਾਵੇਗਾ। ਇਸ ਮੌਕੇ ਤੇ ਚੇਅਰਮੈਨ ਡਾਕਟਰ ਇੰਦਰਿਆਂਸ ਹੰਸ ਤੋਂ ਇਲਾਵਾ ਹਿਊਮਨ ਰਾਈਟ ਸੁਰੱਖਿਆ ਸੁਸਾਇਟੀ ਪੰਜਾਬ ਪ੍ਰਧਾਨ ਇੰਜੀਨੀਅਰ ਜੇਪੀ ਸਿੰਘ, ਪ੍ਰਧਾਨ ਲਾਭਾ ਮਸੀਹ ਆਲੋਵਾਲ, ਵਾਈਸ ਪ੍ਰਧਾਨ ਰਾਜਾ ਮਸੀਹ, ਸੰਨੀ ਜ਼ਫਰਵਾਲ, ਡੈਨੀਅਲ ਫੌਜੀ ਸਾਹਿਬ, ਜਸਬੀਰ ਮਸੀਹ, ਇਮੈਨੂਅਲ ਮਸੀਹ ਤੋਂ ਇਲਾਵਾ ਹੋਰ ਹਾਜ਼ਰ ਸਨ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਇੱਕ ਰੋਸ ਧਰਨਾ ਲਾਇਆ ਗਿਆ, ਮੈਂ ਤੇ ਕਿਤੇ ਕੰਮ ਤੇ ਚੱਲਿਆ ਸੀ, ਮੈਨੂੰ ਪੂਰਾ ਪਤਾ ਨਹੀਂ ਸੀ ਤੇ ਡਾਕਟਰ ਸਾਹਿਬ ਨੇ, ਐਮਸੀ ਸਾਹਿਬ ਨੇ ਮੈਨੂੰ ਇੱਕ ਫੋਨ ਕੀਤਾ ਕਿ ਇੱਦਾਂ ਧਰਨਾ, ਮੈਂ ਉਸੇ ਵੇਲੇ ਛੱਡ ਕੇ ਆ ਗਿਆ ਕਿਉਂਕਿ ਇਹ ਸਾਰਿਆਂ ਦਾ ਸਾਂਝਾ ਕੰਮ ਆ। ਜਿਸ ਤਰ੍ਹਾਂ ਕਿ ਪ੍ਰਧਾਨ ਸਾਹਿਬ ਸਾਰਿਆਂ ਨੇ ਦੱਸਿਆ ਕਿ ਇੱਥੇ ਇੰਨੇ ਘਰ ਵਾ, ਇੰਨੀਆਂ ਦੁਕਾਨਾਂ ਵਾ, ਇੱਥੇ ਸਾਰਿਆਂ ਨੂੰ ਅੱਜ ਇਕੱਠਾ ਹੋਣਾ ਚਾਹੀਦਾ ਸੀ। ਚਲੋ, ਪਰ ਸ਼ਾਰਟ ਟਰਮ ਦੇ ਵਿੱਚ ਅੱਜ ਪ੍ਰੋਗਰਾਮ ਹੋਇਆ ਵਾ। ਇਹ ਵਾਕਈ ਧਰਨਾ ਲਾਉਣ ਦੀ ਜ਼ਰੂਰਤ ਇਸ ਕਰਕੇ ਪਈ ਆ ਕਿ ਪਹਿਲਾਂ ਸਾਰਿਆਂ ਨੇ ਹੀ ਬੇਨਤੀਆਂ ਕਰ ਲਈਆਂ ਪ੍ਰਸ਼ਾਸਨ ਅੱਗੇ, ਸੋਸ਼ਲ ਮੀਡੀਆ ਤੇ ਫੋਟੋਆਂ ਪਾ ਲਈਆਂ, ਸਭ ਕੁਝ, ਪਰ ਇਹ ਸੜਕ ਨਹੀਂ ਬਣੀ। ਇਹ ਸੜਕ ਕਲਾਨੌਰ ਤੇ ਡੇਰੇ ਨੂੰ ਵੀ ਜੋੜਦੀ ਆ। ਬੜੇ ਬੜੇ ਵੱਡੇ ਪ੍ਰਾਈਵੇਟ ਸਕੂਲ ਵੀ ਇੱਧਰੋਂ ਆ ਰਹੇ ਨੇ ਤੇ ਰੋਜ਼ ਐਕਸੀਡੈਂਟ ਹੋ ਰਹੇ ਨੇ। ਤੇ ਇਹਨਾਂ ਦੇ ਮੱਦੇਨਜ਼ਰ ਅੱਜ ਸਿਰਫ ਇੱਕ ਪ੍ਰਧਾਨ ਸਾਹਿਬ ਨੇ ਇੱਕ ਅਲਟੀਮੇਟਮ ਦਿੱਤਾ। ਮੈਂ ਆਪਣੀ ਸੰਸਥਾ ਦੇ ਪੰਜਾਬ ਪ੍ਰਧਾਨ ਹੁੰਦਿਆਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦਾ ਵਾਂ ਕਿ ਨੈਕਸਟ ਜੇ ਵੀਹ ਤਰੀਕ ਤੱਕ ਨਹੀਂ ਇਹਨਾਂ ਨੇ ਸੁਣੀ ਗਈ ਇਹਨਾਂ ਦੀ ਗੱਲ, ਤੇ ਸਾਡੇ ਕੋਲ ਪੰਜਾਹ ਹਜ਼ਾਰ ਬੰਦਾ ਵਾ ਸੰਸਥਾ ਦੇ ਵਿੱਚ, ਉਹ ਸਾਰਾ ਇੱਥੇ ਵੀਹ ਤਰੀਕ ਨੂੰ ਅਸੀਂ ਇਹਨਾਂ ਦਾ ਪੂਰਾ ਦਾ ਪੂਰਾ ਸਮਰਥਨ ਦੇਵਾਂਗੇ। ਔਰ ਇਹ ਸਾਂਝਾ ਮੁੱਦਾ ਵਾ, ਇਹ ਸੜਕ ਬਣਨੀ ਚਾਹੀਦੀ ਆ। ਤੇ ਮੈਂ ਤੇ ਅੱਗੇ ਅਪੀਲ ਕਰਦਾ ਵਾਂ ਪੂਰੇ ਡਡਵਾਂ ਪਿੰਡ, ਡਡਵਾਂ ਰੋਡ ਤੇ ਜਿੰਨੇ ਕੋਟ ਸੰਤੋਖ ਆ ਕਿ ਉਹ ਵੀਹ ਤਰੀਕ ਨੂੰ ਅਗਰ ਸੜਕ ਨਹੀਂ ਬਣਦੀ ਤਾਂ ਇਸ ਧਰਨੇ ਵਿੱਚ ਸਾਰੇ ਸ਼ਾਮਲ ਹੋਣਗੇ। ਇਹ ਬੜਾ ਇੱਕ ਸਾਂਝਾ, ਸਾਰਿਆਂ ਦਾ ਸਾਂਝਾ ਮੁੱਦਾ ਵਾ। ਇਹ ਸੜਕ ਸਰਕਾਰ ਅੱਜ ਸਾਡੀ ਗੱਲ ਸੁਣ ਲੇ ਤੇ ਵਧੀਆ, ਫਿਰ ਸਾਡੇ ਉੱਤੇ ਇਲਜ਼ਾਮ ਨਾ ਦੇਵੇ ਕਿ ਇਹਨਾਂ ਨੇ ਵੀਹ ਤਰੀਕ ਨੂੰ ਸੜਕ ਜਾਮ ਕਰ ਦਿੱਤੀ ਆ। ਇੱਕ ਛੋਟਾ ਜਿਹਾ ਅੱਜ ਇਹਨਾਂ ਨੂੰ ਸੰਦੇਸ਼ ਦੇਣ ਲਈ, ਅਲਟੀਮੇਟਮ ਦੇਣ ਲਈ ਅੱਜ ਧਰਨਾ ਲਾਇਆ ਗਿਆ ਵਾ, ਜਿਹੜਾ ਥੋੜੀ ਦੇਰ ਬਾਅਦ ਪ੍ਰਸ਼ਾਸਨ ਨੂੰ ਇਹ ਦੇ ਕੇ ਆਪਾਂ ਤੇ ਇਹਨੂੰ ਖੋਲ ਦੇਣਾ। ਲੇਕਿਨ ਨਹੀਂ ਸੁਣੀਗੀ ਪ੍ਰਧਾਨ ਦੀ ਗੱਲ, ਤੇ ਅਸੀਂ ਦੱਸਦੇ ਹਾਂ ਕਿ ਅਗਲਾ ਜਿਹੜਾ ਵੀਹ ਫਰਵਰੀ ਦਾ ਧਰਨਾ ਬੜਾ ਜ਼ਬਰਦਸਤ ਹੋਏਗਾ। ਇੰਨੀਆਂ ਗੱਲਾਂ ਦੇ ਨਾਲ ਹੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਮੈਂ ਤੁਹਾਡਾ ਆਪਣਾ ਐਮ ਮੌਜੂਦਾ ਐਮਸੀ ਇੰਦਰਿਆਸ ਹੰਸ।
ਕਿਸਾਨ ਯੁਵਾ ਮੋਰਚਾ ਪੰਜਾਬ ਦਾ ਚੇਅਰਮੈਨ, ਜੋ ਆਪ ਜੀ ਨੂੰ ਦੱਸਣਾ ਚਾਹੁੰਦਾ ਕਿ ਅੱਜ ਬੜੇ ਮਜਬੂਰ ਹੋ ਕੇ ਸਾਰੇ ਮੋਰਚੇ ਨੇ ਅੱਜ ਤੇ ਧਰਨਾ ਲਾਇਆ ਵਾ। ਡਡਵਾਂ ਰੋਡ ਦਾ ਜੋ ਹਾਲਾਤ ਆ, ਡਡਵਾਂ ਰੋਡ ਚੌਂਕ ਤੋਂ ਲੈ ਕੇ ਕੋਟ ਸੰਤੋਖ ਰਾਏ ਤੱਕ ਜਿਹੜੇ ਹਾਲਾਤ ਆ ਰੋਡ ਦੇ, ਇੰਨੇ ਬੱਤਰ ਹਾਲਾਤ ਆ ਕਿ ਬੱਚੇ ਸਕੂਲ ਦੀਆਂ ਗੱਡੀਆਂ ਜਾਂਦੀਆਂ ਵਾ, ਆਟੋ ਜਾਂਦੇ ਆ ਜਿਹੜੇ ਝੱਟ ਪਲਟ ਜਾਂਦੇ ਆ, ਐਡੇ ਐਡੇ ਵੱਡੇ ਟੋਏ ਆ, ਪਰ ਸਰਕਾਰ ਅੱਖਾਂ ਮੀਟ ਕੇ ਕੁੰਭਕਰਨ ਦੀ ਨੀਂਦ ਸੁੱਤੀ ਪਈ ਆ ਕਿ ਰੋਡ ਦਾ ਪਤਾ ਨਹੀਂ, ਇਹ ਮੇਨ ਰੋਡ ਆ ਜਿਹੜਾ ਡੇਰਾ ਬਾਬਾ ਨਾਨਕ ਨੂੰ ਜੁੜਦਾ। ਸੋ ਅਸੀਂ ਸਾਰੇ ਜਣੇ ਅੱਜ ਪਰੇਸ਼ਾਨ ਹੋ ਗਏ, ਤੰਗ ਹੋ ਗਏ ਤੇ ਅਸੀਂ ਡੀਸੀ ਸਾਹਿਬ ਨੂੰ ਬੇਨਤੀ ਕਰਦੇ ਹਾਂ, ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਤੇ ਮੌਜੂਦਾ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਅੱਖਾਂ ਬੰਦ ਨਾ ਕਰੋ, ਆਪ ਕੇ ਹਾਲਾਤ ਵੇਖੋ, ਕੀ ਹਾਲਾਤ ਹੈ ਰੋਡ ਦੇ, ਤੇ ਸਾਡੀ ਮਜਬੂਰੀ ਨੂੰ ਵੇਖੋ। ਇਹ ਸਾਡੇ ਘਰ ਦਾ ਕੰਮ ਨਹੀਂ ਆ, ਇਹ ਹਰ ਸਮਾਜ ਦੇ ਉਹ ਬੰਦੇ ਦਾ ਕੰਮ ਆ ਜਿਹੜਾ ਇਸ ਰੋਡ ਦੇ ਉੱਤੇ ਚੱਲਦਾ ਹੈ। ਛੋਟੇ ਛੋਟੇ ਬੱਚਿਆਂ ਦੀ ਜ਼ਿੰਦਗੀ ਨਾਲ ਖਿਲਵਾੜ ਹੋ ਰਿਹਾ ਹੈ, ਛੋਟੇ ਛੋਟੇ ਬੱਚੇ ਜਿਹੜੇ ਸਕੂਲ 'ਚ ਜਾਂਦੇ ਆ ਉਹਨਾਂ ਦੀ ਜ਼ਿੰਦਗੀ ਨਾਲ ਖਿਲਵਾੜ ਹੋ ਰਿਹਾ। ਅਸੀਂ ਨਹੀਂ ਚਾਹੁੰਦੇ ਕਿ ਕਿਸੇ ਕਿਸੇ ਦੇ ਬੱਚੇ ਦੀ ਜਾਨ ਜਾਵੇ ਜਾਂ ਕਿਸੇ ਵੱਡੇ ਦੀ ਜਾਨ ਮਾਲ ਦਾ ਨੁਕਸਾਨ ਹੋਵੇ। ਸੋ ਪ੍ਰਸ਼ਾਸਨ ਨੂੰ ਅਸੀਂ ਇਹ ਬੇਨਤੀ ਕਰਦੇ ਹੱਥ ਜੋੜ ਕੇ ਕਿ ਇੱਕ ਮਹੀਨੇ ਦਾ ਇੱਕ ਮਹੀਨੇ ਦੇ ਵਿੱਚ ਵੀਹ ਫਰਵਰੀ ਤੱਕ ਸਾਨੂੰ ਇਹ ਰੋਡ ਬਣਾ ਕੇ ਦਿੱਤਾ ਜਾਵੇ, ਨਹੀਂ ਤੇ ਕਿਸਾਨ ਯੁਵਾ ਮੋਰਚਾ, ਹੋਰ ਵੀ ਸਾਡੇ ਵੀ ਜਥੇਬੰਦੀਆਂ ਆਈਆਂ ਵਾ, ਸਮੁੱਚੀਆਂ ਜਥੇਬੰਦੀਆਂ ਸਾਡੇ ਨਾਲ ਹੋ ਕੇ ਇੱਕ ਵੱਡਾ ਸੰਘਰਸ਼ ਕਰਾਂਗੇ। ਉਦੋਂ ਉੱਠਾਂਗੇ ਜਦੋਂ ਤੱਕ ਰੋਡ ਨਹੀਂ ਬਣੇਗਾ। ਧੰਨਵਾਦ।
ਅੱਜ ਇਹ ਕਰਦੇ ਪਏ ਰੋਸ ਨੂੰ ਕਰਦੇ, ਕਿੰਨੀ ਦੇਰ ਤੱਕ ਚੱਲੇਗਾ?
ਇਹ ਅੱਜ ਸ਼ੁਰੂਆਤ ਕੀਤੀ ਸਾਡੇ ਪ੍ਰਧਾਨ ਜੀ ਨੇ ਤੇ ਅੱਜ ਥੋੜਾ ਸਮਾਂ ਤੱਕ ਚ- ਚੱਲਾਂਗੇ।
ਥੋੜਾ ਟਾਈਮ।
ਸਿਰਫ ਅਸੀਂ ਇੱਕ ਇਹਨੂੰ ਕੁੰਭਕਰਨ ਦੀ ਨੀਂਦ ਚੋਂ ਉਠਾਇਆ ਵਾ। ਇਹ ਕੁੰਭਕਰਨ ਦੀ ਨੀਂਦ ਉੱਠ ਜਾਂਦੇ ਆ, ਫਿਰ ਸਾਨੂੰ ਸੰਘਰਸ਼ ਕਰਨ ਦੀ ਲੋੜ ਨਹੀਂ ਹੈ। ਜੇ ਸਾਡੀ ਆਵਾਜ਼ ਨਹੀਂ ਸੁਣਦੇ, ਫਿਰ ਅਸੀਂ ਲੰਬਾ ਸੰਘਰਸ਼ ਕਰਾਂਗੇ।
ਪ੍ਰਸ਼ਾਸਨ ਵੱਲੋਂ ਆਇਆ ਕੋਈ ਤੁਹਾਡੇ ਕੋਲ ਮੰਗ ਪੱਤਰ ਲੈਣ ਵਾਸਤੇ?
ਪ੍ਰਸ਼ਾਸਨ ਚੋਂ ਹਲੇ ਕੋਈ ਨਹੀਂ ਆਇਆ ਸਾਡੇ ਕੋਲ ਮੰਗ ਪੱਤਰ ਲੈਣ ਲਈ। ਜਦੋਂ ਆਉਂਦੇ ਆ ਫਿਰ ਉਹਨਾਂ ਨਾਲ ਗੱਲਬਾਤ ਕਰਦੇ ਆ, ਫਿਰ ਰੋਡ ਸ਼ੁਰੂ ਚਾਲੂ ਕਰਵਾਉਂਦੇ ਆ।
Very good.
Punjab ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੋ ਅੱਜ ਇਹ ਧਰਨਾ ਕ੍ਰਿਸਚਨ ਯੁਵਾ ਮੋਰਚਾ ਪੰਜਾਬ ਵੱਲੋਂ ਕਰੀਬ ਅੱਠ ਨੌਂ ਮਹੀਨੇ ਤੋਂ ਅਸੀਂ ਪੋਸਟਾਂ ਪਾ ਰਹੇ ਸੀ ਇਸ ਰਾਹ ਦੀਆਂ ਕਿ ਡਡਵਾਂ ਰੋਡ ਤੋਂ ਲੈ ਕੇ ਕੋਟ ਸੰਤੋਖ ਰਾਏ, ਧਾਰੀਵਾਲ ਤੋਂ ਲੈ ਕੇ ਕੋਟ ਸੰਤੋਖ ਰਾਏ ਤੱਕ ਸਿਰਫ ਚਾਰ ਕਿਲੋਮੀਟਰ ਦਾ ਪੈਂਡਾ ਬਣਦਾ, ਜਿਹਦੀ ਕਰੀਬ ਦਸ ਸਾਲ ਤੋਂ ਇੰਨੀ ਮਾੜੀ ਹਾਲਤ ਹੈ ਰੋਡ ਦੀ, ਪਰ ਕੋਈ ਸਰਕਾਰ, ਮੌਜੂਦਾ ਸਰਕਾਰ ਜਾਂ ਡੀਸੀ ਸਾਹਿਬ ਵੱਲੋਂ ਕੋਈ ਵੀ ਇਸ ਰੋਡ ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ। ਸੋ ਅੱਜ ਅਸੀਂ ਡਿਸੀਜਨ ਲਿਆ ਕਿ ਅਸੀਂ ਵੀਹ ਤਰੀਕ ਨੂੰ ਸੋਮਵਾਰ ਆਪਾਂ ਇਸ ਰੋਡ ਤੇ ਥੋੜੇ ਟਾਈਮ ਲਈ ਬਹਿਣ ਲਈ ਫੈਸਲਾ ਲਿਆ ਕਿ ਇਸ ਸਰਕਾਰ ਨੂੰ ਜਾਂ ਐਡਮਿਨਿਸਟ੍ਰੇਸ਼ਨ ਨੂੰ ਜਗਾਇਆ ਜਾਵੇ ਕੁੰਭਕਰਨ ਦੀ ਨੀਂਦ ਤੋਂ, ਕਿਉਂਕਿ ਅੱਜ ਕਈ ਗੱਡੀਆਂ ਵੇਖੀਆਂ ਨੇ, ਖੱਡੇ ਤੋਂ ਬਚਾਅ ਹੁੰਦਾ ਹੁੰਦਾ ਸਫੇਦਿਆਂ 'ਚ, ਰੁੱਖਾਂ 'ਚ ਵੱਜਦੀਆਂ ਨੇ ਜਾ ਕੇ। ਆਪਾਂ ਪ੍ਰਸ਼ਾਸਨ ਨੇ ਉਦਣ ਹਰਕਤ ਚ ਆਉਣਾ ਜਿੱਦਣ ਕੋਈ ਜਾਨੀ ਮਾਲੀ ਨੁਕਸਾਨ ਹੋਵੇਗਾ। ਸੋ ਅਸੀਂ ਇਸ ਰੋਡ ਨੂੰ ਬਣਾਉਣ ਵਾਸਤੇ ਪੰਜਾਬ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਵੀਹ ਫਰਵਰੀ ਤੱਕ ਅਸੀਂ ਅਲਟੀਮੇਟਮ ਆਪਣੀਆਂ ਜਥੇਬੰਦੀਆਂ ਵੱਲੋਂ ਦੇ ਰਹੇ ਹਾਂ ਕਿ ਵੀਹ ਫਰਵਰੀ ਤੱਕ ਅਗਰ ਇਹ ਰੋਡ ਦੀ ਸ਼ੁਰੂਆਤ ਨਾ ਹੋਈ, ਤਿਆਰੀ 'ਚ ਨਾ ਹੋਇਆ, ਇਹਦੀ ਡਿਵੈਲਪਮੈਂਟ ਨਾ ਸ਼ੁਰੂ ਹੋਈ, ਤੇ ਵੀਹ ਫਰਵਰੀ ਤੋਂ ਲੈ ਕੇ ਅਹ, ਇੱਕੀ ਫਰਵਰੀ ਨੂੰ ਆਪਾਂ ਆਪਣਾ ਸੰਘਰਸ਼ ਸ਼ੁਰੂ ਕਰ ਦਾਂਗੇ। ਫਿਰ ਇੱਥੇ ਚੌਂਕ ਦੇ ਵਿੱਚ ਸਟੇ ਲਾ ਕੇ ਬਵਾਂਗੇ, ਟੈਂਟ ਲਾ ਕੇ ਬਵਾਂਗੇ, ਚੰਗੀ ਤਰ੍ਹਾਂ ਬਵਾਂਗੇ ਪੂਰੇ।
ਕਿਹੜੀ ਜਥੇਬੰਦੀ ਤੁਹਾਡੇ ਆਈ ਅੱਜ?
ਦੇਖੋ ਜੀ, ਸਾਡੇ ਇਸ ਵੇਲੇ ਹਿਊਮਨ ਰਾਈਟਸ ਕਮਿਸ਼ਨ ਦੇ ਆਪਣੇ ਅਹੁਦੇਦਾਰ ਪਹੁੰਚੇ ਨੇ ਔਰ ਕ੍ਰਿਸਚਨ ਯੁਵਾ ਮੋਰਚਾ ਔਰ ਸਮੁੱਚਾ ਧਾਰੀਵਾਲ ਸ਼ਹਿਰ ਵਾਸੀ ਡੜਵਾ ਰੋਡ ਪੈਂਤੀ ਚਾਲੀ ਪਿੰਡਾਂ ਦੇ ਨਾਲ ਸੰਪਰਕ 'ਚ ਨੇ ਸਾਡੇ 'ਚ। ਅਸੀਂ ਅੱਜ ਸਾਰਿਆਂ ਨੂੰ ਖੇਚਲ ਨਹੀਂ ਦਿੱਤੀ। ਅਸੀਂ ਆਖਿਆ ਕਿ ਅੱਜ ਅਸੀਂ ਅਲਟੀਮੇਟਮ ਹੀ ਦੇਣਾ। ਅੱਜ ਜਦੋਂ ਅੱਜ ਦੀ ਦਿਹਾੜੀ ਆਪਾਂ ਸਿਰਫ ਇਹਨਾਂ ਦੇ ਕੰਨਾਂ ਤੱਕ ਆਵਾਜ਼ ਪਹੁੰਚਾਉਣੀ ਪ੍ਰਸ਼ਾਸਨ ਦੇ, ਸਰਕਾਰ ਦੇ। ਅਗਰ ਨਹੀਂ ਹਰਕਤ ਚ ਆਉਣਗੇ ਤੇ ਅਸੀਂ ਵੀਹ ਫਰਵਰੀ ਤੱਕ ਵੇਟ ਕਰਨੀ, ਇੱਕੀ ਫਰਵਰੀ ਨੂੰ ਆਪਾਂ ਇਸੇ ਚੌਂਕ 'ਚ ਟੈਂਟ ਲਾ ਕੇ, ਸਟੇਜ ਲਾ ਕੇ ਬਵਾਂਗੇ।